ਪੁੱਤਰ ਜੀ, ਕਦੋਂ ਤੋਂ ਫਿਰ ਇਹ ਜਿਹੜੇ ਲੰਗਰ ਪ੍ਰਸ਼ਾਦੇ ਜਿਹੜੇ ਆ ਗੁਰੂ ਦੀ ਫੌਜ ਨੇ ਸ਼ੁਰੂ ਕਰਤਾ?
ਉਹਨਾਂ ਦਾ ਸ਼ਰਦਾਈਆਂ ਦਾ ਲੰਗਰ ਚੱਲ ਰਿਹਾ, ਬਹੁਤ ਵਧੀਆ ਠੰਡੀ ਸ਼ਰਦਾਈ ਆ, ਕੋਈ ਗਰਮੀ 'ਚ ਨੁਕਸਾਨ ਨਹੀਂ ਕਰਦੀ, ਉੱਦਾਂ ਫਾਇਦੇਮੰਦ ਚੀਜ਼ ਆ। ਗਿਰੀ, ਬਦਾਮ, ਕਾਲੀ ਮਿਰਚ, ਹਰੀ ਇਲਾਇਚੀ, ਇਹ ਚੀਜ਼ਾਂ ਵਾ।
ਕੀਮਤੀ ਲੱਕੜ ਦਾ ਤੇ ਇੱਕ ਬੜੀ ਚੋਣ ਦੇ ਨਾਲ ਇਹਦੇ ਸਾਰਾ ਸਟਰਕਚਰ ਉਹਦਾ ਬਣਾਇਆ ਜਾਂਦਾ ਵਾ, ਉੱਤੋਂ ਭਾਰਾ ਥੱਲੋਂ ਹੌਲਾ। ਇਹ ਇੱਕ ਬੜੇ ਕਹਿ ਲਓ ਵੀ ਪੈਮਾਨੇ ਦੇ ਵਿੱਚ ਇਹਨੂੰ ਸਾਰਾ ਘਾੜਿਆ ਜਾਂਦਾ ਵਾ। ਸੋ ਇਹਦਾ ਭਾਰ ਤਕਰੀਬਨ ਪੈਂਤੀ ਤੋਂ ਚਾਲੀ ਕਿਲੋ ਹੋਊਗਾ ਇਸ ਲੱਕੜ ਦਾ। ਸੋ ਇਹ ਇੱਕ ਸਾਡੀਆਂ ਧਾਰਮਿਕ ਚੀਜ਼ਾਂ ਵਾ, ਧਾਰਮਿਕ ਖੁਰਾਕ ਵਾ। ਵੇਖੋ ਜਿੱਦਾਂ ਅੱਜ ਕੱਲ੍ਹ ਨੌਜਵਾਨ ਹੁਣ ਪਲੇਅਰ ਦੇ ਵਿੱਚ ਆਪਾਂ ਜੇ ਵੇਖਿਆ ਜਾਵੇ ਤੇ ਨਸ਼ਾ ਜਿਹੜਾ ਪੰਜਾਬ ਦਾ ਬੜਾ ਮੁੱਦਾ ਬਣਿਆ। ਸੋ ਇਹ ਜਿਹੜੀ ਸਾਡੀ ਪੁਰਾਣੀ ਤਾਕਤ ਆ, ਖੁਰਾਕ ਵਾ ਭਲਵਾਨਾਂ ਦੀ। ਸੋ ਗਿਰੀਆਂ, ਬਦਾਮ, ਸਭ ਕੁਝ, ਜੇ ਆਪਾਂ ਇਹਨੂੰ ਇਹਦੀ ਵਰਤੋਂ ਕਰਾਂਗੇ ਤਾਂ ਸਾਨੂੰ ਕਿਸੇ ਵੀ ਹੋਰ ਚੀਜ਼ ਦੀ ਲੋੜ ਨਹੀਂ ਪਊਗੀ।
ਪਲੇਅਰ ਵੀ ਬਹੁਤ ਖੁਸ਼ ਹੋ ਕੇ ਪੀ ਲੈਂਦੇ। ਇਹਦੇ ਨਾਲ ਤੁਹਾਨੂੰ ਐਕਸਟਰਾ ਐਨਰਜੀ ਮਿਲਦੀ ਹੈ ਜਦੋਂ ਤੁਸੀਂ ਦੌੜ ਕੇ ਆਉਂਦੇ ਆ ਜਾਂ ਦੌੜ ਤੋਂ ਪਹਿਲਾਂ।
ਪੰਜਾਬੀਆਂ ਨੂੰ ਦਾਨੀਆਂ ਦੀ ਕੌਮ ਕਿਹਾ ਜਾਂਦਾ ਹੈ, ਕਿਉਂਕਿ ਜਿੱਥੇ ਵੀ ਲੋੜ ਪੈਂਦੀ ਹੈ ਉਹ ਲੰਗਰ ਲਾਉਂਦੇ ਹੋਏ ਲੋਕਾਂ ਦੀ ਮਦਦ ਕਰਦੇ ਹੋਏ ਦਿਖਾਈ ਦਿੰਦੇ ਨੇ। ਅਜਿਹੇ ਹੀ ਇੱਕ ਹੋਰ ਖਬਰ ਸਾਹਮਣੇ ਆਈ ਹੈ, ਜਿੱਥੇ ਨਿਹੰਗ ਸਿੰਘਾਂ ਵੱਲੋਂ ਪਾਣੀ ਦੀ ਜਗ੍ਹਾ ਸ਼ਰਧਾਈ ਦਾ ਲੰਗਰ ਲਾਇਆ ਗਿਆ। ਪਿਛਲੇ ਨੌਂ ਸਾਲਾਂ ਤੋਂ ਲਗਾਤਾਰ ਉਹ ਸ਼ਰਧਾਈ ਦਾ ਲੰਗਰ ਲਗਾਉਂਦੇ ਆ ਰਹੇ ਨੇ। ਆਮ ਤੌਰ ਤੇ ਜਦੋਂ ਕਦੇ ਕਿਤੇ ਵੀ ਜ਼ਰੂਰਤ ਹੁੰਦੀ ਹੈ ਤੇ ਪੰਜਾਬੀ ਹਰ ਪਦਾਰਥ ਦਾ ਲੰਗਰ ਲਾਉਂਦੇ ਹੋਏ ਨਜ਼ਰ ਆਉਂਦੇ ਨੇ, ਪਰ ਅੱਜ ਜਿਹੜਾ ਲੰਗਰ ਤੁਹਾਨੂੰ ਦਿਖਾ ਰਹੇ ਹਾਂ ਉਹ ਗੁਰੂ ਦੀ ਲਾਡਲੀ ਫੌਜ ਨਿਹੰਗ ਫੌਜ ਦੇ ਵੱਲੋਂ ਖੇਡ ਮੇਲੇ ਦੇ ਵਿੱਚ ਖਿਡਾਰੀਆਂ ਲਈ ਲਾਇਆ ਗਿਆ। ਖਿਡਾਰੀਆਂ ਨੂੰ ਜਦੋਂ ਪਿਆਸ ਲੱਗਦੀ ਹੈ, ਖੇਡ ਕੇ ਥੱਕ ਜਾਂਦੇ ਨੇ, ਤਾਂ ਉਹਨਾਂ ਨੂੰ ਪਾਣੀ ਪਿਲਾਇਆ ਜਾਂਦਾ। ਉੱਥੇ ਹੀ ਇਹਨਾਂ ਨਿਹੰਗ ਵੀਰਾਂ ਦੇ ਵੱਲੋਂ, ਨਿਹੰਗ ਸਿੰਘਾਂ ਦੇ ਵੱਲੋਂ ਅ, ਅਨੋਖੇ ਤਰੀਕੇ ਦਾ ਲੰਗਰ ਲਗਾਇਆ ਗਿਆ। ਸ਼ਰਧਾਈ ਦਾ ਲੰਗਰ ਲਾ ਕੇ ਉਹਨਾਂ ਖਿਡਾਰੀਆਂ ਦੇ ਵਿੱਚ ਦੁਬਾਰਾ ਜੋਸ਼ ਭਰਨ ਦੀ ਕੋਸ਼ਿਸ਼ ਕੀਤੀ ਗਈ ਹੈ ਇਹਨਾਂ ਨਿਹੰਗ ਵੀਰਾਂ ਦੇ ਵੱਲੋਂ।
ਅਸੀਂ ਹਾਂ ਬਟਾਲਾ ਨੇੜਲੇ ਪਿੰਡ ਖੁਜਾਲੇ, ਜਿੱਥੇ ਸਪੋਰਟਸ ਮੀਟ ਚੱਲਦੀ ਪਈ ਆ। ਪੰਜਾਬ ਤੋਂ ਇਲਾਵਾ ਪੰਜਾਬ ਦੇ ਬਾਹਰਲੇ ਸੂਬਿਆਂ ਤੋਂ ਵੀ ਖਿਡਾਰੀ ਇੱਥੇ ਖੇਡਣ ਲਈ ਆਏ ਆ, ਪਰ ਇਸ ਸਪੋਰਟਸ ਮੀਟ ਦੇ ਵਿੱਚ ਵਿਲੱਖਣ ਚੀਜ਼ ਇਹ ਹੈ ਕਿ ਲੰਗਰ ਲੱਗਾ ਦਾ। ਹੈਰਾਨ ਨਾ ਹੋਵੋ, ਲੰਗਰ ਤਾਂ ਬਹੁਤ ਤਰ੍ਹਾਂ ਦੇ ਤੁਸੀਂ ਦੇਖੇ ਤੇ ਸੁਣੇ ਹੋਣਗੇ, ਪਰ ਅੱਜ ਜਿਹੜਾ ਗੁਰੂ ਦੀ ਲਾਡਲੀ ਫੌਜ ਨਿਹੰਗ ਸਿੰਘ ਬਾਣੇ ਵਾਲੇ ਜਿਹੜੇ ਬਾਬੇ ਨੇ, ਉਹਨਾਂ ਨੇ ਲੰਗਰ ਜਿਹੜਾ ਹੈ ਉਹ ਲਗਾਇਆ ਦਾ ਹੈ ਸ਼ਰਦਾਈ ਦਾ। ਤਸਵੀਰ ਦਿਖਾ ਦਿੰਨਾ ਕਿ ਇਹ ਜੋ ਸ਼ਰਦਾਈ ਹੈ ਇਹ ਬਦਾਮ, ਹਰੀ ਇਲਾਚੀ, ਕਾਲੀ ਮਿਰਚ, ਦੁੱਧ ਔਰ ਖਸਖਾਸ ਦੇ ਨਾਲ ਬਣਦਾ ਹੈ। ਜਿਹੜੇ ਖਿਡਾਰੀ ਬਾਹਰੋਂ ਖੇਡਣ ਆਏ ਦੇ ਆ, ਉਹਨਾਂ ਲਈ ਇਹ ਜੋ ਲੰਗਰ ਹੈ ਇਹ ਪਾਣੀ ਦੀ ਥਾਂ ਤੇ ਦਿੱਤਾ ਜਾ ਰਿਹਾ ਹੈ। ਪਾਣੀ ਨਾ ਪੀਣ, ਸਗੋਂ ਉਹ ਚੀਜ਼ ਪੀਣ ਜਿਸ ਨਾਲ ਸਰੀਰ ਦੇ ਵਿੱਚ ਤਾਕਤ ਆਉਂਦੀ ਆ। ਗੱਲਬਾਤ ਵੀ ਕਰਾਂਗੇ ਕਿ ਕਦੋਂ ਤੋਂ ਇਹ ਲੰਗਰ ਲਾ ਰਹੇ ਔਰ ਵਿਲੱਖਣ ਜਿਹੜਾ ਲੰਗਰ ਆ ਕਦੋਂ ਸ਼ੁਰੂ ਕੀਤਾ ਔਰ ਇਸ ਦਾ ਮਨੋਰਥ ਕੀ ਹੈ। ਗੱਲਬਾਤ ਕਰ ਲਾਂਗੇ ਉਹਨਾਂ ਫੌਜਾਂ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਕਦੋਂ ਤੋਂ ਇਹ ਲੰਗਰ ਲਾ ਰਹੇ ਹੋ ਔਰ ਇੱਕ ਵਿਲੱਖਣ ਤਰ੍ਹਾਂ ਦਾ ਲੰਗਰ?
ਲੰਗਰ ਤੇ ਕਾਫੀ ਚਿਰ ਤੋਂ ਚੱਲਦੇ, ਜਦੋਂ ਦਾ ਟੂਰਨਾਮੈਂਟ ਚੱਲ ਰਿਹਾ ਉਦੋਂ ਦਾ ਇੱਥੇ ਸ਼ੁਰੂ ਕੀਤਾ ਜੀ, ਅੱਠ ਨੌਂ ਸਾਲ ਤੋਂ। ਉਦੋਂ ਦਾ ਸ਼ਰਦਾਈਆਂ ਦਾ ਲੰਗਰ ਚੱਲ ਰਿਹਾ, ਬਹੁਤ ਵਧੀਆ ਠੰਡੀ ਸ਼ਰਦਾਈ ਆ, ਕੋਈ ਗਰਮੀ 'ਚ ਨੁਕਸਾਨ ਨਹੀਂ ਕਰਦੀ, ਉੱਦਾਂ ਫਾਇਦੇਮੰਦ ਚੀਜ਼ ਆ। ਗਿਰੀ, ਬਦਾਮ, ਕਾਲੀ ਮਿਰਚ, ਹਰੀ ਇਲਾਇਚੀ, ਇਹ ਚੀਜ਼ਾਂ ਵਾ।
ਆਮ ਤੌਰ ਤੇ ਦੇਖਿਆ ਜਾਂਦਾ ਕਿ ਖਿਡਾਰੀਆਂ ਦੀ ਦੁੱਧ ਜਾਂ ਹੋਰ ਵੱਖੋ ਵੱਖ ਪਕਵਾਨ ਜਿਹੜੇ ਆ ਦਿੱਤੇ ਜਾਂਦੇ ਆ, ਪਰ ਇਹ ਗੱਲ ਕਿਸ ਤਰ੍ਹਾਂ ਖਿਆਲ ਜਾਗੀ ਵੀ ਫੌਜਾਂ ਨੇ ਸ਼ਰਦਾਈ ਦਾ ਹੀ ਲੰਗਰ ਲਾ ਦਿੱਤਾ?
ਹਾਂਜੀ, ਇਹ ਆਪਣੇ ਜਦੋਂ ਟੂਰਨਾਮੈਂਟ ਚੱਲਿਆ ਜੀ ਉਦੋਂ ਤੋਂ ਪ੍ਰੇਮ ਜਾਗਿਆ ਸੰਗਤ ਦੇ ਨਾਲ ਹੀ, ਪ੍ਰੇਮ ਜਾਗਣ ਦੇ ਨਾਲ ਹੀ ਇਹ ਉਪਰਾਲਾ ਕੀਤਾ ਸਾਰੀ ਸੰਗਤ ਨੇ, ਸਾਰੀ ਕਮੇਟੀ ਨੇ, ਆਪਣੇ ਕੋਚ ਸਾਹਿਬ ਨਾਲ ਹੋਈ ਗੱਲਬਾਤ, ਅਸੀਂ ਕਿਹਾ ਰਗੜੇ ਲਾਉਣੇ ਆ ਤੇ ਲਾਓ, ਪ੍ਰੇਮ ਨਾਲ ਲੱਗੇ ਆ, ਇਸ ਕਰਕੇ ਚਾਲੂ ਕੀਤਾ ਉਸ ਟਾਈਮ ਤੋਂ ਜੀ।
ਕੀ ਨਾਮ ਹੈ ਜੀ?
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਪਵਿੱਤਰ ਸਿੰਘ ਹੈ ਜੀ। ਇਸ
ਪੁੱਤਰ ਜੀ, ਕਦੋਂ ਤੋਂ ਫਿਰ ਇਹ ਜਿਹੜੇ ਲੰਗਰ ਪ੍ਰਸ਼ਾਦੇ ਜਿਹੜੇ ਆ ਗੁਰੂ ਦੀ ਫੌਜ ਨੇ ਸ਼ੁਰੂ ਕਰਤੇ?
ਇਹ ਜੀ ਵੇਖੋ, ਗੁਰੂ ਦੀ ਫੌਜ ਜਦੋਂ ਦਸਵੇਂ ਪਾਤਸ਼ਾਹ ਨੇ ਖਾਲਸਾ ਸਾਜਿਆ ਵਾ ਤੇ ਉਦੋਂ ਤੋਂ ਹੀ ਮਹਾਰਾਜ ਸਾਹਿਬ ਨੇ ਖਾਲਸੇ ਨੂੰ ਮਰਿਆਦਾ ਦਿੱਤੀ ਆ ਵੀ ਸੰਗਤ ਦੇ ਵਿੱਚ ਵਿਚਰਨਾ, ਸਿੱਖੀ ਦਾ ਪ੍ਰਚਾਰ ਕਰਨਾ, ਧਰਮ ਦੇ ਨਾਲ ਜੋੜਨਾ। ਸੋ ਇਹ ਇੱਕ ਸਾਡੀਆਂ ਧਾਰਮਿਕ ਚੀਜ਼ਾਂ ਵਾ, ਧਾਰਮਿਕ ਖੁਰਾਕ ਵਾ। ਵੇਖੋ ਜਿੱਦਾਂ ਅੱਜ ਕੱਲ੍ਹ ਨੌਜਵਾਨ ਹੁਣ ਪਲੇਅਰ ਦੇ ਵਿੱਚ ਆਪਾਂ ਜੇ ਵੇਖਿਆ ਜਾਵੇ ਤੇ ਨਸ਼ਾ ਜਿਹੜਾ ਪੰਜਾਬ ਦਾ ਬੜਾ ਮੁੱਦਾ ਬਣਿਆ। ਸੋ ਬਹੁਤ ਸਾਰੀਆਂ ਚੀਜ਼ਾਂ ਵਾ, ਪ੍ਰੋਟੀਨ ਵਗੈਰਾ, ਬੜੇ ਬੜੇ ਅੱਜ ਕੱਲ੍ਹ ਪਾਊਡਰ ਆ, ਇੰਜੈਕਸ਼ਨ ਆ ਰਹੇ ਆ ਖਿਡਾਰੀਆਂ ਲਈ, ਉਹਨਾਂ ਨੂੰ ਉਹ ਲਾ ਕੇ ਤੇ ਫਿਰ ਉਹ ਸਪੋਰਟਸ ਖੇਡਣ ਲਈ ਤੇ ਜਾਂ ਕੋਈ ਚੀਜ਼ ਲਈ ਬੰਦਾ ਵੱਧਦਾ ਇੱਕ ਤਾਕਤ ਵਾਸਤੇ। ਸੋ ਇਹ ਜਿਹੜੀ ਸਾਡੀ ਪੁਰਾਣੀ ਤਾਕਤ ਆ, ਖੁਰਾਕ ਵਾ ਭਲਵਾਨਾਂ ਦੀ, ਸੋ ਗਿਰੀਆਂ, ਬਦਾਮ, ਸਭ ਕੁਝ, ਜੇ ਆਪਾਂ ਇਹਨੂੰ ਇਹਦੀ ਵਰਤੋਂ ਕਰਾਂਗੇ ਤਾਂ ਸਾਨੂੰ ਕਿਸੇ ਵੀ ਹੋਰ ਚੀਜ਼ ਦੀ ਲੋੜ ਨਹੀਂ ਪਊਗੀ। ਸੋ ਸਾਡਾ ਸਰੀਰ ਲਈ ਵੀ ਚੰਗੀ ਆ ਤੇ ਉੱਦਾਂ ਵੀ ਸਾਨੂੰ ਇਹ ਤੋਂ ਤਾਕਤ ਮਿਲਦੀ ਆ। ਸੋ ਇਹ ਮਹਾਰਾਜ ਸਾਹਿਬ ਨੇ ਇਹ ਚੀਜ਼ਾਂ ਜਿਹੜੀਆਂ ਦਿੱਤੀਆਂ ਵਾ ਆਪਣੇ ਖਾਲਸੇ ਨੂੰ ਇੱਕ ਤਗੜੇ ਹੋਣ ਵਾਸਤੇ, ਸਰੀਰਕ ਤੌਰ 'ਤੇ ਮਜ਼ਬੂਤ ਹੋਣ ਵਾਸਤੇ, ਮਾਨਸਿਕ ਤੌਰ 'ਤੇ ਵੀ ਮਜਬੂਰ ਹੋਣ ਮਜ਼ਬੂਤ ਹੋਣ ਵਾਸਤੇ। ਵੇਖੋ ਨੌਜਵਾਨ ਲਾ ਰਹੇ ਆ, ਉਹਨਾਂ ਦੀਆਂ ਬਾਹਾਂ ਦਾ ਜ਼ੋਰ ਲੱਗਦਾ, ਹਿੱਕ ਦਾ ਜ਼ੋਰ ਲੱਗਦਾ। ਸੋ ਇਹ ਇੱਕ ਸਾਰੀ ਸਪੋ ਇਹ ਵੀ ਇੱਕ ਸਪੋਰਟਸ ਦੀ ਤਰ੍ਹਾਂ ਆਪਾਂ ਕਹਿ ਸਕਦੇ ਹਾਂ, ਜੇ ਇਹਨੂੰ ਆਪਾਂ ਜ਼ੋਰ ਕਰਨਾ ਹੋਵੇ, ਆਪਣੇ ਸਰੀਰ ਨੂੰ ਮਜ਼ਬੂਤ ਕਰਨਾ ਹੋਵੇ ਤੇ ਇਹ ਵੀ ਇੱਕ ਐਕਸਰਸਾਈਜ਼ ਬੜੀ ਤਗੜੀ ਆ, ਇਹ ਤੋਂ ਖੁਰਾਕ ਵੀ ਮਿਲਦੀ ਆ। ਸੋ ਸਾਰੀ ਇਹ ਇੱਥੇ ਅੱਜ ਵਰਤਾਈਆਂ ਜਾ ਰਹੀਆਂ।
ਜਿਹਦੇ ਨਾਲ ਇਹ ਘੋਟਿਆ ਜਾ ਰਿਹਾ, ਇਹ ਕਿੰਨੇ ਕਿਲੋ ਦਾ ਹੋਏਗਾ?
ਇਹ ਵੇਖੋ ਜੀ, ਇਹ ਬੜੀ ਕੀਮਤੀ ਲੱਕੜ ਦਾ ਤੇ ਇੱਕ ਬੜੀ ਚੋਣ ਦੇ ਨਾਲ ਇਹਦੇ ਸਾਰਾ ਸਟਰਕਚਰ ਉਹਦਾ ਬਣਾਇਆ ਜਾਂਦਾ ਵਾ, ਉੱਤੋਂ ਭਾਰਾ ਥੱਲੋਂ ਹੌਲਾ। ਇਹ ਇੱਕ ਬੜੇ ਕਹਿ ਲਓ ਵੀ ਪੈਮਾਨੇ ਦੇ ਵਿੱਚ ਇਹਨੂੰ ਸਾਰਾ ਘਾੜਿਆ ਜਾਂਦਾ ਵਾ। ਸੋ ਇਹਦਾ ਭਾਰ ਤਕਰੀਬਨ ਪੈਂਤੀ ਤੋਂ ਚਾਲੀ ਕਿਲੋ ਹੋਊਗਾ ਇਸ ਲੱਕੜ ਦਾ। ਤੇ ਥੱਲੇ
ਜਦੋਂ ਫਿਰ ਇੱਕ ਵਾਰ ਦੀ ਰਸਤ ਨੂੰ ਕਿੰਨਾ ਸਮਾਂ ਲੱਗ ਜਾਂਦਾ ਔਰ ਇਹਦੇ 'ਚ ਪੈਂਦਾ ਕੀ ਕੀ ਹੈ?
ਵੇਖੋ ਜੀ, ਇਹ ਰਸਤ ਦਾ ਜਿਹੜਾ ਸਮਾਂ ਵਾ, ਇਹ ਹੁਣ ਜਿੱਦਾਂ ਇੱਕ ਵਾਰ ਜਿੱਦਾਂ ਕੁੰਡਾ ਵਾ, ਇਹਦੀ ਜਿਹੜੀ ਕਪੈਸਿਟੀ ਆ ਉਹ ਤਕਰੀਬਨ ਅੱਧਾ ਕਿਲੋ ਰਸਤ ਨੂੰ ਇਹ ਆਪਾਂ ਰਗੜਦੇ ਹਾਂ। ਸੋ ਉਹਦੇ ਵਿੱਚ ਸਾਨੂੰ ਤਕਰੀਬਨ ਇੱਕ ਤੋਂ ਡੇਢ ਘੰਟੇ ਦਾ ਸਮਾਂ ਲੱਗਦਾ ਵਾ। ਇੱਕ ਤੋਂ ਡੇਢ ਘੰਟੇ ਦਾ ਸਮਾਂ ਉਸਨੂੰ ਪੂਰੀ ਤਰ੍ਹਾਂ ਉਹਦਾ ਨਿਚੋੜ ਕੱਢਣ ਵਾਸਤੇ ਜਾਂ ਉਹਨੂੰ ਤਿਆਰ ਕਰਨ ਵਾਸਤੇ ਲੱਗਦਾ ਵਾ। ਸੋ ਇਹ ਇਸ ਕਰਕੇ ਇੰਨੇ ਕੁ ਸਮੇਂ ਦੇ ਵਿੱਚ ਇਹਨੂੰ ਜਿਹੜਾ ਵਾ ਨਾਲ ਤਿਆਰ ਕੀਤਾ ਜਾਂਦਾ ਵਾ, ਬੜੇ ਜ਼ੋਰ ਮਾਰ ਕੇ। ਜੇ ਆਪਾਂ ਹੌਲੀ ਹੌਲੀ ਫਿਰ ਆਪਾਂ ਇਹ ਤੋਂ ਫਿਰ ਵੱਧ ਵੀ ਸਮਾਂ ਜਿਹੜਾ ਲੱਗਦਾ।
ਬਹੁਤ ਅ, ਵਧੀਆ ਗੱਲ ਆ ਕਿ ਖਿਡਾਰੀਆਂ ਲਈ ਜੋ ਹੈ ਉਹ ਸ਼ਰਦਾਈ ਦਾ ਲੰਗਰ ਵਰਤਾਇਆ ਜਾ ਰਿਹਾ। ਸਾਡੇ ਨਾਲ ਇੱਥੇ ਜਿਹੜੇ ਸਟੇਡੀਅਮ ਅ, ਦੇ ਵਿੱਚ ਸਪੋਰਟਸ ਕਰਵਾ ਰਹੇ ਆ, ਉਹਨਾਂ ਦੇ ਪ੍ਰਬੰਧਕ ਮੌਜੂਦ ਆ। ਕੀ ਨਾਮ ਹੈ ਜੀ?
ਅ, ਮੈਂ ਹਰਜਿੰਦਰ ਸਿੰਘ ਕਾਲੋਂ ਆ ਜੀ।
ਰਜਿੰਦਰ ਜੀ, ਇੱਕ ਵਿਲੱਖਣ ਤਰ੍ਹਾਂ ਦਾ ਤੁਹਾਡੀ ਸਪੋਰਟਸ ਮੀਟ ਦੇ ਵਿੱਚ ਚੀਜ਼ ਦੇਖਣ ਨੂੰ ਮਿਲੀ ਕਿ ਗੁਰੂ ਦੀਆਂ ਲਾਡਲੀਆਂ ਫੌਜਾਂ ਨੇ ਸ਼ਰਦਾਈ ਦਾ ਲੰਗਰ ਲਾਇਆ ਦਾ।
ਇਹ ਮੈਂ ਪ- ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦੀ ਹਾਂ, ਤੁਸੀਂ ਅੱਜ ਇੱਥੇ ਆਏ ਹੋ ਸਾਡੇ ਇਸ ਫੰਕਸ਼ਨ ਦੇ ਵਿੱਚ। ਸਾਰਾ ਮੀਡੀਆ ਚੈਨਲਾਂ ਦਾ ਬਹੁਤ ਬਹੁਤ ਧੰਨਵਾਦੀ। ਇਹ ਅਸੀਂ ਕੰਟੀਨਿਊ ਜਦੋਂ ਦਾ ਕਰਾ ਰਹੇ ਹਾਂ, ਉਦੋਂ ਤੋਂ ਹੀ ਫੌਜਾਂ ਲਾ ਰਹੀਆਂ। ਇਹ ਬੜੀ ਇਹ ਜਿਹੜੇ ਐਥਲੀਟ ਆ, ਉਹਨਾਂ ਨੂੰ ਐਨਰਜੀ ਦੇਣ ਵਾਲੀ ਮਤਲਬ ਸ਼ੈ ਆ ਔਰ ਉਹ ਬੜਾ ਹੀ ਸਾਡਾ ਸਹਿਯੋਗ ਦਿੰਦੀਆਂ ਫੌਜਾਂ, ਸਾਰੇ ਸਾਡੇ ਪਿੰਡ ਦੀਆਂ ਹੀ ਆ। ਜਦੋਂ ਇਹਨਾਂ ਨੂੰ ਆਵਾਜ਼ ਮਾਰਦੇ ਆਉਂਦੇ ਆ ਉਹ ਤੇ ਉਹਨਾਂ ਲਈ ਇਹ ਪਲੇਅਰ ਵੀ ਬਹੁਤ ਖੁਸ਼ ਹੋ ਕੇ ਪੀ ਲੈਂਦੇ। ਇਹਦੇ ਨਾਲ ਤੁਹਾਨੂੰ ਐਕਸਟਰਾ ਐਨਰਜੀ ਮਿਲਦੀ ਹੈ ਜਦੋਂ ਤੁਸੀਂ ਦੌੜ ਕੇ ਆਉਂਦੇ ਆ ਜਾਂ ਦੌੜਨ ਤੋਂ ਪਹਿਲਾਂ, ਕਿਉਂਕਿ ਇਹਦੇ ਵਿੱਚ ਗਿਰੀਆਂ, ਬਦਾਮ ਜਾਂ ਹੋਰ ਕਈ ਤਰ੍ਹਾਂ ਦੀਆਂ ਸ਼ੈਵਾਂ ਪਾਈਆਂ ਹੋਈਆਂ। ਸੋ ਇਹ ਵੀ ਇੱਕ ਖਿੱਚ ਦਾ ਕੇਂਦਰ ਬਣਿਆ ਹੋਇਆ। ਇਹਨਾਂ ਦਾ, ਫੌਜਾਂ ਦਾ ਵੀ ਧੰਨਵਾਦ ਆ, ਇਹ ਵੀ ਬੜਾ ਯੋਗਦਾਨ ਪਾਉਂਦੀਆਂ ਆਪਣਾ ਟਾਈਮ ਕੱਢ ਕੇ।
ਕੀ ਸਮਝਦੇ ਹੋ ਕਿ ਅ, ਜਿਸ ਤਰੀਕੇ ਦੇ ਨਾਲ ਖਿਡਾਰੀ ਇਹਨੂੰ ਪੀਂਦੇ ਪਏ ਆ, ਆਮ ਤੌਰ ਤੇ ਦੇਖਿਆ ਜਾਂਦਾ ਕਿ ਖਿਡਾਰੀਆਂ ਲਈ ਬੜੇ ਗਰਮ ਦੁੱਧ ਜਾਂ ਛੁਹਾਰੇ ਜਾਂ ਹੋਰ ਚੀਜ਼ਾਂ ਰੱਖੀਆਂ ਜਾਂਦੀਆਂ, ਪਰ ਇਹ ਜਿਹੜੀ ਗੁਰੂ ਦੀ ਲਾਡਲੀ ਫੌਜ ਪਦਾਰਥ ਲਾ ਕੇ ਬੈਠੀ ਸ਼ਰਦਾਈ ਵਰਗਾ, ਕਿੰਨਾ ਕੁ ਫਾਇਦਾ ਖਿਡਾਰੀਆਂ ਨੂੰ?
ਦੇਖੋ, ਇਹ ਆਰਗੈਨਿਕ ਡਾਈਟ ਆ ਜੀ, ਇਹ ਇਹ ਆਰਟੀਫਿਸ਼ੀਅਲ ਨਹੀਂ ਗੀ। ਇਹਦੇ 'ਚ ਕੁਆਲਿਟੀ, ਫੁੱਲ ਕੁਆਲਿਟੀ ਆ। ਕਾਲੀ ਮਿਰਚ ਆ ਜੋ ਸਰੀਰ ਨੂੰ ਐਕਟਿਵ ਕਰਦੀ, ਖੂਨ ਨੂੰ ਪਤਲਾ ਕਰਦੀ ਆ। ਬਦਾਮ ਆ, ਪ੍ਰੋਟੀਨ ਜਿਹਤੋਂ ਮਿਲਦੀ ਆ। ਕਾਜੂ ਆ, ਕਾਰਬੋਹਾਈਡਰੇਟਸ ਮਿਲਦੇ ਆ। ਇਲਾਇਚੀ ਆ। ਮਤਲਬ ਇਹ ਸਾਰੀਆਂ ਚੀਜ਼ਾਂ ਜਦੋਂ ਥੱਕੇ ਹੋਏ ਐਥਲੀਟ ਨੂੰ ਕੰਪੀਟੀਸ਼ਨ ਕਰਨ ਤੋਂ ਬਾਅਦ ਇੱਥੇ ਪੀਂਦਾ ਤੇ ਆਪਣੇ ਆਪ ਨੂੰ ਫਰੈਸ਼ ਫੀਲ ਕਰਦਾ ਜੀ ਉਹ। ਇਹ ਬੜਾ ਵੱਡਾ ਉਪਰਾਲਾ ਇਹਨਾਂ ਦਾ, ਨਿਹੰਗ ਸਿੰਘ ਫੌਜਾਂ ਦਾ।
ਬੜਾ ਸਹੀ, ਬੜਾ ਵੱਡਾ ਉਪਰਾਲਾ ਹੈ ਕਿ ਉਹ ਪਦਾਰਥ ਖਿਡਾਰੀਆਂ ਨੂੰ ਪਰੋਸੇ ਜਾ ਰਹੇ ਆ ਜਿਹੜੇ ਕਿ ਕੁਦਰਤੀ ਨੇ ਔਰ ਇਹਦੇ ਚ ਆਰਟੀਫੀਸ਼ੀਅਲ ਕੁਛ ਨਹੀਂ ਆ। ਆਮ ਤੌਰ ਤੇ ਖਿਡਾਰੀ ਸਟੇਰਾਇਡ ਲੈਂਦੇ ਆ ਜਾਂ ਹੋਰ ਪ੍ਰੋਟੀਨ ਲੈਣ ਲਈ ਕਈ ਢੰਗ ਤਰੀਕੇ ਅਪਣਾਉਂਦੇ ਆ, ਪਰ ਇੱਥੇ ਗੁਰੂ ਦੀ ਲਾਡਲੀ ਫੌਜ ਵੱਲੋਂ ਇੱਕ ਸਪੋਰਟਸ ਮੀਟ ਦੇ ਵਿੱਚ ਜਿਹੜਾ ਲੰਗਰ ਲਗਾਇਆ ਗਿਆ ਹੈ, ਇਹ ਕਾਬਿਲੇ ਤਾਰੀਫ ਹੈ। ਕੈਮਰਾਮੈਨ ਬੰਟੀ ਦੇ ਨਾਲ on air ਲਈ ਨਿਤਿਨ ਲੂਥਰਾ, ਬਟਾਲਾ।